ਮੈਂ ਡਾਕਟਰ ਰਮਨੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਦਾ ਸਾਡਾ ਵਿਸ਼ਾ ਹੈ ਕਿ ਗਰਮੀ ਰੁੱਤ ਦੀ ਮੂੰਗੀ ਦੇ ਵਿੱਚ ਨਦੀਨਾਂ ਦੀ ਰੋਕਥਾਮ ਕਿਵੇਂ ਕਰੀਏ। ਕਿਸਾਨ ਵੀਰੋ, ਗਰਮੀ ਰੁੱਤ ਦੀ ਮੂੰਗੀ Punjab ਦੀ ਇੱਕ ਅਹਿਮ ਫਸਲ ਹੈ, ਜਿਹੜੀ ਕਿ ਸਾਡੀ ਘਰੇਲੂ ਦਾਲਾਂ ਦੀ ਮੰਗ ਦੀ ਪੂਰੀ ਕਰਦੀ ਹੈ। ਸੋ ਇਹ ਜਿਹੜੀ ਮੂੰਗੀ ਦੀ ਫਸਲ ਜਿਹੜੀ ਹੈ, ਇਹ ਆਮ ਕਰਕੇ ਗੰਨੇ ਦੀ ਫਸਲ ਤੋਂ ਬਾਅਦ, ਆਲੂਆਂ ਤੋਂ ਬਾਅਦ ਤੇ ਮਟਰਾਂ ਦੀ ਫਸਲ ਤੋਂ ਕਟਾਈ ਤੋਂ ਬਾਅਦ ਕਿਸਾਨਾਂ ਵੱਲੋਂ ਬਿਜਾਈ ਕੀਤੀ ਜਾਂਦੀ ਹੈ। ਬਹੁਤ ਸਾਰੇ ਕਿਸਾਨ ਵੀਰਾਂ ਵੱਲੋਂ ਇਹਦੀ ਜਿਹੜੀ ਬਿਜਾਈ ਜਿਹੜੀ ਆ, ਉਹ ਕਣਕ ਦੀ ਕਟਾਈ ਤੋਂ ਬਾਅਦ ਵੀ ਕੀਤੀ ਜਾਂਦੀ ਹੈ। ਸੋ ਕਿਸਾਨ ਵੀਰੋ, ਮੂੰਗੀ ਦੀ ਫਸਲ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ, ਉਹ ਨਦੀਨਾਂ ਦੀ ਰੋਕਥਾਮ ਹੁੰਦੀ ਹੈ, ਜਿਹੜੀ ਕਿ ਵੱਡੇ ਪੱਧਰ ਤੇ ਉਹਦੀ ਪੈਦਾਵਾਰ ਘਟਾਉਣ ਦੇ ਵਿੱਚ ਸਹਾਇਕ ਹੁੰਦੀ ਹੈ। ਜੇਕਰ ਇਸ ਦਾ ਸਹੀ ਸਮੇਂ ਤੇ ਰੋਕਥਾਮ ਨਾ ਕੀਤੀ ਜਾਵੇ ਤਾਂ ਝਾੜ ਵਿੱਚ ਬਹੁਤ ਜ਼ਿਆਦਾ ਵਾ ਉਹ ਘਟ ਜਾਂਦਾ। ਸੋ ਕਿਸਾਨ ਵੀਰੋ, Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਕਿ ਸਿਫਾਰਸ਼ਾਂ ਕੀਤੀਆਂ ਗਈਆਂ ਨੇ, ਜਿਹੜੀਆਂ ਕਿ ਨਦੀਨਾਂ ਦੀ ਰੋਕਥਾਮ ਕਰਨ ਵਿੱਚ ਸਹਾਇਕ ਹੁੰਦੀਆਂ ਨੇ, ਉਸ ਦੇ ਵਿੱਚ ਜਿਹੜੀ Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਇਸ ਸਾਲ ਜਿਹੜੀ ਨਵੀਂ ਸਿਫਾਰਸ਼ ਕੀਤੀ ਗਈ ਹੈ, ਉਹ ਮੈਜ਼ਥਾਈਪਰ ਨਾਂ ਦੀ ਜਿਹੜੀ ਆ ਨਦੀਨਨਾਸ਼ਕ ਜਿਹੜੀ ਆ, ਉਹਦੀ ਸਿਫਾਰਸ਼ ਕੀਤੀ ਗਈ ਹੈ, ਜਿਹੜੀ ਕਿ 300 ਮਿਲੀਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤੀ ਜਾ ਸਕਦੀ ਹੈ, ਜਿਸ ਨੂੰ 150 ਤੋਂ ਲੈ ਕੇ 200 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜੀ ਆਪਾਂ ਛਿੜਕਾਅ ਕਰ ਸਕਦੇ ਹਾਂ। ਇਹ ਨਦੀਨਨਾਸ਼ਕ ਮੂੰਗੀ ਤੋਂ ਇਲਾਵਾ ਹਰੇਕ ਤਰ੍ਹਾਂ ਦਾ ਨਦੀਨ ਜਿਹੜਾ ਵਾ ਉਹ ਜੋ ਪੈਲੀ ਵਿੱਚ ਖੇਤ ਵਿੱਚ ਹੋਏਗਾ, ਉਹਨੂੰ ਖਤਮ ਕਰ ਦੇਗਾ। ਸੋ ਕਿਸਾਨ ਵੀਰੋ, ਇਸ ਦੀ ਰੋਕਥਾਮ ਲਈ, ਜਿਹੜੇ ਨਦੀਨਾਂ ਦੀ ਰੋਕਥਾਮ ਲਈ ਜੇਕਰ ਅਸੀਂ ਸਮੇਂ ਸਿਰ ਸਹੀ ਕੀਟ ਨਦੀਨਨਾਸ਼ਕ ਦੀ ਵਰਤੋਂ ਕਰ ਲਈਏ ਤਾਂ ਕਾਫੀ ਸਾਨੂੰ ਜਿਹੜਾ ਵਾ ਉਹ ਇਹਨਾਂ ਜਿਹੜੀ ਨਦੀਨਾਂ ਦੀ ਜਿਹੜੀ ਉਹਦੇ ਤੋਂ ਜਿਹੜਾ ਵਾ ਉਹ ਰਾਹਤ ਮਿਲ ਸਕਦੀ ਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਮੂੰਗੀ ਦੀ ਫਸਲ ਜਿਹੜੇ ਕਿਸਾਨ ਵੀਰ ਬੀਜ ਰਹੇ ਆ, ਤਾਂ ਉਹ ਇਹ ਜਿਹੜਾ ਵਾ ਨਦੀਨਨਾਸ਼ਕ ਦੀ ਜ਼ਰੂਰ ਵਰਤੋਂ ਕਰਨ, ਤਾਂ ਜੋ ਸਾਡੇ ਨਦੀਨ ਜਿਹੜੇ ਆ ਉਹ ਖਤਮ ਹੋ ਸਕਣ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਇਹ ਹੋਰਨਾਂ ਕਿਸਾਨਾਂ ਤੱਕ ਪਹੁੰਚਾਓ, ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾਓ, ਤਾਂ ਜੋ ਇਸ ਜਾਣਕਾਰੀ ਤੋਂ ਉਹ ਵੀ ਫਾਇਦਾ ਉਠਾ ਸਕਣ। ਸੋ ਕਿਸਾਨ ਵੀਰੋ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਫਿਰ ਦੁਬਾਰਾ ਸਤਿ ਸ੍ਰੀ ਅਕਾਲ।